ਫੋਟੋ ਖਿਚਾ ਲਾ ਆਪਣੀ।
ਕੋਈ ਬਾਊ, ਕੀ ਨਾਂ ਤੁਹਾਡਾ? ਕੀ ਨਾਂ ਤੇਰਾ?
ਮੇਰਾ ਨਾਂ ਸੁਖਵਿੰਦਰ ਜੀ।
ਸੁਖਵਿੰਦਰ ਮਸੀਹ।
ਹਾਂ।
ਕੀ ਗੱਲ ਕੀ ਹੋਈ ਹੈ ਭਲਾ?
ਇੱਥੇ ਗਾਲਾਂ ਗੁਲਾ ਕਰਦੇ, ਇੱਟਾਂ ਰੋੜੇ ਚ ਲਾਏ। ਇੱਟ ਉਹਦੇ ਮੇਰੇ ਭਰਾ ਦੇ ਜਿਹੜਾ ਜਿਹਦੀ ਦਰਦ ਹੋਈ ਹੈ ਨਾ ਰਾਜਨ ਦੀ, ਉਹਦੇ ਇੱਥੇ ਵੱਜੀ ਸਿਰ 'ਚ।
ਹਾਂ। ਹਾਂ। ਅੱਛਾ।
ਤੇ ਡੈਡੀ ਦੇ ਇੱਥੇ ਸਿਰ 'ਚ ਰੋੜਾ ਵੱਜਾ।
ਅੱਛਾ।
ਡੈਡੀ ਵੀ ਸੀਰੀਅਸ ਆ, ਗੁਰਦਾਸਪੁਰ ਲੈ ਗਏ ਆ।
ਇਹ ਕੀ ਨਾਮ ਮੁੰਡੇ ਦਾ, ਕੀ ਨਾਮ ਆ ਜਿਹੜਾ?
ਹਾਂਜੀ।
ਰਾਜਨ?
ਹਾਂਜੀ, ਰਾਜਨ ਹੀ ਜਿਹਦੀ ਦਰਦ ਹੋ ਗਈ।
ਉਹਦੇ ਪਿਓ ਦਾ ਕੀ ਨਾਮ ਆ?
ਬਲਵਿੰਦਰ ਸਿੰਘ।
ਬਲਵਿੰਦਰ। ਕਿੰਨੀ ਕੁ ਉਮਰ ਸੀਗੀ ਉਹਦੀ?
ਭਰਾ ਮੇਰੇ ਦੀ ਬਾਈ ਸਾਲ।
ਬਾਈ ਸਾਲ। ਵਿਆਹ ਸੀਗਾ ਕਿ ਕੁਆਰਾ ਸੀਗਾ?
ਇੱਕ ਵਾਰ ਹੀ ਅਜੇ।
ਅੱਛਾ।
ਹਾਂਜੀ।
ਤੇ ਕੀ ਕੰਮ ਕੀ ਕਰਦਾ ਸੀਗਾ?
ਕੰਮ ਹੀ ਕਰਦੇ ਆ, ਕਮਰੇ ਕੁਮਰੇ ਢੋਨੇ ਟੋਕਾ ਪੁਰਾਣੇ।
ਅੱਛਾ, ਤੇ ਝਗੜਾ ਕਿਹੜੀ ਗੱਲ ਤੋਂ ਹੋਇਆ ਵਾ?
ਤੇ ਉਹੀ ਗਾਲਾਂ ਗੁਲਾਂ ਕੱਢਦੇ, ਹੋਰ ਤੇ ਨਹੀਂ ਗੱਲ ਹੋਈ।
ਕਿੰਨਾ ਨਾਲ ਝਗੜਾ ਹੋਇਆ ਵਾ?
ਰਵੀ ਦੇ ਨਿਆਣਿਆਂ ਨਾਲ, ਭੋਲਾ ਤੇ ਮੋਟਾ।
ਨਹੀਂ, ਉਹਦਾ ਨਾਂ ਕੀ ਸੀਗਾ ਜਿਹੜਾ ਆਇਆ ਮੁੰਡਾ ਜਿਹਦੇ ਨਾਲ ਝਗੜਾ ਹੋਇਆ ਵਾ?
ਰੋਹਿਤ ਤੇ ਨਹੀਂ,
ਰਵੀ?
ਰਵੀ ਦੇ ਮੁੰਡੇ ਆ, ਮੋਟੇ ਨਹੀਂ, ਰਾਜ ਦੇ ਮੁੰਡੇ।
ਰਵੀ ਉਹਦਾ ਪਿਓ ਆ।
ਅੱਛਾ।
ਰਾਜ ਵਿੱਚ ਹੀ ਕਹਿੰਦੇ ਤੂੰ ਨਹੀਂ ਮਰ ਜਾਣਾ, ਪਿੱਟਦੀ ਇੱਥੇ।
ਅੱਛਾ ਅੱਛਾ। ਨਹੀਂ, ਇਹਦੇ ਘਰੇ ਆਣ ਕੇ ਲੜੇ ਤੁਹਾਡੇ?
ਘਰ ਪਏ ਜੀ ਆ ਗਿਆ ਸਾਡੇ। ਹਾਂਜੀ ਹਾਂਜੀ, ਘਰ ਪਏ ਸਾਡੇ ਆ ਗਏ।
ਹਾਂਜੀ, ਘਰੇ ਹੋਏ ਆ।
ਅੱਛਾ। ਨਹੀਂ, ਕਿਸੇ ਗੱਲ ਤੋਂ ਝਗੜਾ ਤੇ ਹੋਣਾ ਹੀ ਹੈ ਨਾ।
ਕੋਈ ਗੱਲ ਤਾਂ ਨਹੀਂ ਹੈ ਜੀ, ਅਸੀਂ ਇਹਨਾਂ ਨੂੰ ਖਵਾਈਦਾ ਨਹੀਂ।
ਹੋਰ ਗੱਲ ਕੋਈ ਨਹੀਂ, ਇਹੋ ਗੱਲ ਬਸ ਗਾਲਾਂ ਕੱਢਦੇ ਹੀ ਆ ਕੇ ਘਰ ਗਏ।
ਸਾਡੇ ਘਰ ਦੇ ਗਾੜੀ ਆ ਕੇ ਤੇ ਗਾਲਾਂ ਕੱਢਣ ਦਿਆ ਸਵੇਰੇ ਸਵੇਰੇ।
ਅੱਛਾ।
ਹਾਂਜੀ।
ਤੇ ਕਿੰਨੇ ਜਾਣੇ ਸੀ ਉਹ?
ਦੋ ਜਣੇ ਆਏ।
ਤੇ ਕਦ ਨਾਲ ਮਾਰੇ ਕਰਨਾ ਉਹ?
ਰੋੜੇ ਮਾਰਿਆ ਉਹਨਾਂ ਨੇ।
ਇੱਟ ਮਾਰੀ, ਸਿਰ 'ਚ ਵੱਜੀ।
ਅੱਛਾ ਅੱਛਾ, ਠੀਕ।
ਸਿਰ 'ਚ ਵੱਜੀ ਇੱਥੇ ਪਿੱਛੇ। ਮਾਂ ਵੀ ਨਾਲ ਹੀ ਹੈ ਜੀ।
ਕਿਹਦੀ?
ਉਹਦੇ ਮੁੰਡਿਆਂ ਦੀ।
ਮਾਂ ਦਾ ਕੀ ਨਾਂ ਸੀ?
ਰਾਜ।
ਰਾਜ।
ਅੱਛਾ। ਤੇਰਾ ਕੀ ਨਾਂ ਪੁੱਤ?
ਮੇਰਾ ਨਾਂ ਸਾਜਨ ਸੀ।
ਸਾਜਨ ਮਸੀਹ।
ਹਾਂਜੀ।
ਇਹ ਕਿੰਨੇ ਵਜੇ ਦੀ ਪੁੱਤ ਗੱਲ ਹੋਈ ਆ?
ਇਹ ਸੱਤ ਕੁ ਵਜੇ ਦੀ ਹੋਈ ਜੀ।
ਕੀ ਗੱਲ ਕੀ ਹੋਈ ਆ?
ਗੱਲ ਕੋਈ ਨਹੀਂ ਜੀ, ਇਹ ਆ ਕੇ ਇੱਥੇ ਬਸ ਸਾਡੇ ਘਰ ਦੇ ਬੂਹੇ ਖਲੋਤੇ ਆ ਗਾੜੀ ਤੇ ਅਸੀਂ ਇਹਨੂੰ ਕਿਹਾ ਵੀ ਪਰੇ ਹਟ ਜਿਓ, ਤੇ ਇਹ ਗਾੜੀਆਂ ਪਰੇ ਨਾ ਹਟੇ ਤੇ ਮੇਰਾ ਡੈਡੀ ਕਹਿੰਦਾ ਨਹੀਂ, ਅਸੀਂ ਕਹਿੰਦਾ ਇੱਥੇ ਖਲੋਣਾ ਵਾ, ਆਉਂ ਜਾਉਂ ਫਲਾਂ ਢਿੰਗ।
ਹੂੰ।
ਮੇਰੇ ਡੈਡੀ ਦੇ ਹੱਥੀਂ ਪੈਣ ਲੱਗਾ ਤੇ ਅਸੀਂ ਫਿਰ ਫੜ ਕੇ ਕੁੱਟਿਆ ਨੂੰ ਤੇ ਬਾਅਦ ਚ ਰੋੜੇ ਮਾਰਨ ਦਾ ਫਿਰ ਇਹਨਾਂ ਨੇ ਮੇਰਾ ਭਰਾ ਮਾਰਤਾ ਇੱਟ ਮਾਰ ਕੇ।
ਇੱਟ ਮਾਰ ਕੇ ਮਾਰ। ਇੱਟ ਕਿੱਥੇ ਵੱਜੀ ਆ?
ਹਾਂਜੀ, ਇੱਟ ਉਹਦੇ ਇੱਥੇ ਵੱਜੀ Back side.
ਇੱਥੇ ਵੱਜੀ ਮਗਰ।
ਹੁਣ ਗੁਰਦਾਸਪੁਰ ਚਲੇ ਗਏ?
ਹਾਂਜੀ।
ਗੁਰਦਾਸਪੁਰ ਲੈ ਗਏ ਆ?
ਗੁਰਦਾਸਪੁਰ ਡੈਡੀ ਨੂੰ ਲੈ ਗਏ ਆ ਤੇ ਜਦ ਇੱਟ ਵੱਜੀ ਆ ਤੇ ਉਹ ਸੇ ਮਤਲਬ ਡੈੱਡ ਬੋਡੀ।
ਨਹੀਂ, ਗੁਰਦਾਸਪੁਰ ਬਾਪੂ ਨਾਲ ਉਹਦੇ ਇੱਥੇ
ਉਹ ਕਿੱਥੇ?
ਇਹ ਸਰਕਾਰੀ।
ਇੱਥੇ ਸਰਕਾਰੀ ਹਸਪੀਟਲ।
ਸਰਕਾਰੀ ਹਸਪਤਾਲ। ਠੀਕ। ਪਤਾ ਲੱਗਿਆ ਕੀ ਗੱਲਬਾਤ ਕੀ ਹੋਈ ਆ?
ਸੌ ਰੁਪਏ ਲੈਣਾ, ਸੌ ਰੁਪਏ ਲੈਣਾ ਆਇਆ ਮੁੰਡਾ ਨੂੰ।
ਹਾਂਜੀ।
ਸੌ ਰੁਪਏ ਲੈਣਾ ਆਇਆ, ਸੌ ਰੁਪਏ।
ਅੱਛਾ।
ਉਹ ਘਰ ਨੂੰ ਗਿਆ, ਮੁੜ ਘਰੋਂ ਆਣ ਕੇ ਮੁੜ ਕੇ ਘਰ ਦੋ ਭਰਾ ਗਏ, ਮੁੜ ਕੇ ਆਣ ਕੇ ਪੈ ਗਏ ਇੱਥੇ ਆਣ ਕੇ।
ਉੱਥੇ ਕਹਿੰਦੇ ਵੀ ਇਹ ਕਹਿੰਦਾ ਸੁਨਿੰਦਰ ਦੀ ਕਣਕ ਕੱਢੀ ਤੇ ਨਾਲ ਰਾਜਨ ਖਰੇ ਦਾ ਨਾ।
ਇਹ ਇਹਦਾ ਨਾਂ ਕੀ ਮੁੰਡੇ ਦਾ ਪਤਾ?
ਜਦੋਂ ਅਜੇ ਪਤਾ ਨਹੀਂ ਉਹਨਾਂ ਕੀ ਪਤਾ ਕਿਹੜਾ ਬਿਆਨ ਦੇਣਾ ਸੌ ਰੁਪਏ ਦਾ ਤੂੰ
ਆਹੋ, ਨਹੀਂ ਨਹੀਂ।
ਨਹੀਂ, ਇਹਦਾ ਨਾਂ ਕੀ ਮੁੰਡੇ ਦਾ?
ਜਿਹਦੇ ਮਾਰਿਆ?
ਨਹੀਂ, ਜਿਹੜਾ ਮਰਿਆ ਵਾ।
ਰਾਜਨ, ਰਾਜਨ ਮਸੀਹ।
ਰਾਜਨ।
ਰਾਜਨ ਮਸੀਹ।
ਹਾਂ।
ਤੇ ਪਿ- ਅ, ਪਿਓ ਦਾ ਨਾਮ ਵਾ?
ਸੱਤਾ ਮਸੀਹ।
ਸੱਤਨ।
ਬਲਵਿੰਦਰ ਆ ਉਹਦਾ ਪੱਕਾ ਨਾਂ, ਇੱਥੇ ਸੱਤਾ ਸੱਤਾ ਹੀ ਕਹਿੰਦੇ ਆ।
ਅੱਛਾ, ਤੇ ਝਗੜਾ ਸਵੇਰੇ ਕਿੰਨੇ ਕੁ ਵਜੇ ਹੋਇਆ ਵਾ?
ਇਹ ਸਾਢੇ ਛੇ ਪੌਣੇ ਕੁ ਸੱਤ ਦੇ ਵਿੱਚ ਵਿੱਚ ਉਹ ਮੁੜ ਕੇ ਆ ਗਏ ਘਰੋਂ, ਪਹਿਲਾਂ ਤੇ ਹਟਾਤਾ ਸੀਗਾ।
ਅੱਛਾ।
ਤੇ ਫੇਰ ਆ ਗਏ ਘਰੋਂ ਉਹ ਦੋਵੇਂ ਭਰਾ।
ਤੇ ਝਗੜਾ ਕਿੰਨਾ ਨਾਲ ਹੋਇਆ ਵਾ?
ਉਹ ਸੱਤੇ ਦੇ ਮੁੰਡੇ ਨਾਲ ਹੀ ਰਾਜਨ ਜਿਹੜਾ ਮਰਿਆ।
ਨਹੀਂ, ਦੂਜੀ ਪਾਰਟੀ ਜਿਹੜੇ ਹੈਗੇ?
ਉਹ ਪਰਲੇ ਬੰਨੇ ਘਰ ਆ ਉਹਨਾਂ ਦਾ।
ਉਹਨਾਂ ਦਾ ਕੀ ਨਾਮ ਪਤਾ?
ਹਾਂਜੀ।
ਉਹਨਾਂ ਦਾ
ਰਵੀ ਸਿੰਘ ਰਵੀ।
ਉਹਦੇ ਪਿਓ ਦਾ ਨਾਂ ਰਵੀ ਮਸੀਹ ਹੈ।
ਰਵੀ ਮਸੀਹ।
ਤੇ ਆਪ?
ਆਪ ਉਹਨੂੰ ਮੋਟਾ ਮੋਟਾ ਹੀ ਕਹਿੰਦੇ ਇੱਧਰ।
ਤੇ ਕਿੰਨੇ ਜਾਣੇ ਸੀ ਉਹ?
ਉਹ ਦੋ ਜਣੇ ਸੀਗੇ ਤੇ ਮਾਂ ਉਤਰਾ ਆਈ ਹੈ ਮਗਰ ਦੌੜੀ।
ਅੱਛਾ ਅੱਛਾ। ਇੱਟਾਂ ਰੋੜਿਆਂ ਨਾਲ ਲੜਾਈ ਹੋਈ ਹੈ ਜਾਂ ਕ- ਕਿਰਪਾਨ ਕੋ ਰੋ- ਰੋੜਿਆਂ ਨਾਲ ਹੀ ਲੜਾਈ ਹੋਈ ਆ?
ਨਹੀਂ, ਰੋੜੇ ਚਲਾਏ ਉਹਨਾਂ ਨੇ, ਰੋੜੇ। ਹਾਂਜੀ।
ਹਾਂਜੀ ਸਰ ਜੀ, ਅੱਜ ਮਰਡਰ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਸਾਨੂੰ ਨਾ ਇੱਕ ਸਵੇਰੇ ਕਾਲ ਆਈ ਹੈ ਕਿ ਲੜਾਈ ਝਗੜਾ ਆ, ਦੋ ਆਪਸ 'ਚ ਜਿਹੜੇ ਗੁਆਂਢੀ ਹੈ, ਰਾਜਨ ਮਸੀਹ ਤੇ ਬਲਵਿੰਦਰ ਮਸੀਹ, ਉਹਨਾਂ ਦਾ ਝਗੜਾ ਰੋਹਿਤ ਤੇ ਰਾਹੁਲ ਦੇ ਨਾਲ ਹੋਇਆ ਵਾ। ਦੋਵੇਂ ਆਪਸ ਚ ਗੁਆਂਢੀ ਹੈਗੇ ਆ ਤੇ ਇਦਾਂ ਦੇ ਇੱਟਾਂ ਰੋੜੇ ਮਾਰੇ ਮਾਰੇ ਆ, ਜਿਸ ਕਰਕੇ ਜਿਹੜਾ ਰਾਜਨ ਮਸੀਹ ਤੇ ਬਲਵਿੰਦਰ ਮਸੀਹ ਦੇ ਸੱਟਾਂ ਲੱਗਣ ਕਰਕੇ ਉਹਨਾਂ ਨੂੰ ਸਿਵਲ ਹਸਪੀਟਲ ਕਾਨੂੰਨ ਦਾਖਲ ਕਰਾਇਆ ਗਿਆ ਤੇ ਜਿਸ ਤੇ ਆਪਾਂ ਮੌਕੇ ਤੇ ਜਾ ਕੇ ਡਾਕਟਰ ਸਾਹਿਬ ਨੇ ਦੱਸਿਆ ਕਿ ਰਾਜਨ ਮਸੀਹ ਦੀ ਅਹ, ਮ੍ਰਿਤਕ ਘੋਸ਼ਿਤ ਕੀਤਾ ਗਿਆ ਤੇ ਬਲਵਿੰਦਰ ਮਸੀਹ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਇਸ ਨੂੰ ਰੈਫਰ ਕੀਤਾ ਗਿਆ ਜੀ ਸਿਵਲ ਹਸਪੀਟਲ ਗੁਰਦਾਸਪੁਰ। ਤੇ ਦੋਵਾਂ ਦਾ ਆਪਸ 'ਚ ਅਹ, ਵਜ੍ਹਾ ਰੰਜਿਸ਼ ਸੀ ਕਿ ਕੋਈ ਪੈਸੇ ਦਾ ਲੈਣ ਦੇਣ ਹੈਗਾ ਸੀ ਇਹਨਾਂ ਦਾ।
ਕਿੰਨੇ ਕੁ ਪੈਸੇ ਦੇ ਸੀ?
ਪੈਸੇ ਪੰਜ ਸੌ ਰੁਪਏ ਦੀ ਕਹਿੰਦੇ ਕਿ ਲੈਣ ਦੇਣ ਹੈਗਾ ਸੀ ਇਹਨਾਂ ਦਾ।
ਠੀਕ ਹੈ।
ਹਾਂਜੀ, ਤੇ ਆਪਾਂ ਅਹ, ਮਤਲਬ ਇਹਨਾਂ ਤੇ ਐਫ ਆਈ ਆਰ ਲਾਂਚ ਕਰਤੀ ਹੈ ਤੇ ਬਾਕੀ ਜਿਹੜਾ ਮ੍ਰਿਤਕ ਹੈ ਉਹਦੀ ਆਪਾਂ ਹੁਣ ਪੋਸਟਮਾਰਟਮ ਕਰਾ ਰਹੇ ਹਾਂ।
ਤੇ ਕਿਹਦੇ ਕਿਹਦੇ ਦੇ ਤੁਸੀਂ ਪਰਚਾ ਦਰਜ?
ਹਾਂਜੀ, ਇੱਕ ਰੋਹਿਤ ਮਸੀਹ ਹੈ, ਰਾਹੁਲ ਮਸੀਹ ਹੈ ਤੇ ਇੱਕ ਇਹਨਾਂ ਦੀ ਮਾਤਾ ਵਾ।
ਠੀਕ ਹੈ।
ਹਾਂਜੀ।
ਕਿਹੜੀ ਕਿਹੜੀ ਧਾਰਾ ਲੱਗੀ?
ਇਹ 'ਚ ਨਵਾਂ ਜਿਹੜਾ ਕਾਨੂੰਨ ਬਣਿਆ ਜੀ ਇੱਕ ਸੌ ਤਿੰਨ B N S.
Thank you.
India crime news, जुल्म के खिलाफ जंग। आप देख रहे हैं इंडिया क्राइम न्यूज।